ਜਿਹੜੀਆਂ ਗੋਲੀਆਂ ਤੂੰ ਬਾਹਰ ਸਿੱਟਦੀ ਆ ਨਾ, ਸਭ ਕੁਝ ਮੈਂ ਦੇਖ ਲਿਆ। ਬੇਬੇ, ਤੂੰ ਤਾਂ ਨਾ ਚੁੱਪ ਹੀ ਰਹਿ।
ਮੈਂ ਨਹੀਂ ਚਾਹੁੰਦੀ ਵੀ ਮਾਂ ਬਣਾ। ਕੋਈ ਦੁਨੀਆ ਦੀ ਔਰਤ ਚਾਹੂਗੀ ਵੀ ਉਹ ਮਾਂ ਨਾ ਬਣੇ।
ਭਤੀਜੀ ਨਹੀਂ, ਭਤੀਜਾ ਚਾਹੀਦਾ।
ਪਰਮਾਤਮਾ ਮੇਰੀ ਵੀ ਸੁਣ ਲਾ, ਮੈਨੂੰ ਵੀ ਕੋਈ ਪੋਤਾ ਪੋਤੀ ਦੇ ਦੇ, ਖੇਡ ਲੱਗੀ ਰਿਹਾ ਕਰੂ। ਨਹੀਂ ਤਾਂ ਕੰਧਾਂ 'ਚ ਵੱਜਦੀ ਤੁਰੀ ਫਿਰਦੀ ਆ, ਕਿਤੇ ਉੱਧਰ ਵਾਗੀ, ਕਿਤੇ ਉੱਧਰ ਵਾਗੀ। ਇਹ ਜਿਹਾ ਮੈਂ ਕੀ ਮਾੜਾ ਕੀਤਾ ਗਾ?
ਪੋਤੀ ਨਹੀਂ ਬੇਬੇ, ਪੋਤਾ।
ਕੀ ਬੋਲੀ ਜਾਂਦੀ ਰਹਿੰਦੀ ਆ ਸਾਰਾ ਦਿਨ?
ਹਾਂ ਬੇਬੇ, ਮੈਨੂੰ ਭਤੀਜੀ ਨਹੀਂ ਚਾਹੀਦੀ, ਮੈਨੂੰ ਭਤੀਜਾ ਚਾਹੀਦਾ ਜਿਹਦੇ ਨਾਲ ਮੈਂ ਖੇਡਾਂ।
ਪੁੱਤ ਰੱਬ ਦੀ ਦਿੱਤੀ ਦਾਤ ਹੁੰਦੀ ਆ, ਪੁੱਤ ਚਾਹੇ ਧੀ, ਨਾ ਹੁਣ ਤਾਂ ਕੋਈ ਫਰਕ ਹੀ ਨਹੀਂ ਹੈਗਾ।
ਹਾਂ, ਮੈਨੂੰ ਨਹੀਂ ਪਤਾ ਤੈਨੂੰ ਬੇਬੇ ਫਰਕ ਪਵੇ ਨਾ ਪਵੇ, ਮੈਂ ਤਾਂ ਭਤੀਜੇ ਨਾਲ ਹੀ ਖੇਡਣਾਗਾ।
ਮੁੰਡੇ ਕੁੜੀਆਂ 'ਚ। ਪੁੱਤ ਤੂੰ ਅਜੇ ਇੰਨੇ ਜੋਗੀ ਹੈ ਨਹੀਂ ਜਿਹੜੀਆਂ ਤੂੰ ਗੱਲਾਂ ਕਰਦੀ ਆ, ਠੀਕ ਆ? ਇਹੋ ਜਿਹੀ ਗੱਲਾਂ ਨਹੀਂ ਕਰਦੀ ਦੀਆਂ ਹੁੰਦੀਆਂ।
ਬੇਬੇ, ਇੱਕ ਤਾਂ ਤੈਨੂੰ ਅੱਗ ਨਹੀਂ ਮਚਾਉਣੀ ਆਉਂਦੀ, ਧੂਆਂ ਧੂਆਂ ਕਰੀ ਜਾਂਦੀ ਆ। ਇੱਥੇ ਆ ਜਾ ਮੰਜੇ ਤੇ, ਮੈਂ ਤੇਰੇ ਨਾਲ ਗੱਲ ਕਰਨੀ ਆ ਇੱਕ।
ਇਹ ਕੁੜੀ ਨੇ ਨਾ ਲਹੂ ਪੀ ਰੱਖਿਆ ਹੈਗਾ, ਪਤਾ ਨਹੀਂ ਕੀ ਇਹਨੇ ਗੱਲਾਂ ਕਰਨੀਆਂ ਨਹੀਂ।
ਬੇਬੇ ਨਾਲ ਤਾਂ ਮੈਂ ਗੱਲ ਅੱਜ ਕਰ ਹੀ ਲੈਣੀ ਹੈਗੀ। ਜੇ ਜਵਾਕ ਜੰਮਦੀ ਆ ਠੀਕ ਆ, ਨਹੀਂ ਤੇ ਚੁੱਪ ਕਰਕੇ ਦੂਜਾ ਵਿਆਹ ਕਰ ਦੇ। ਹੂੰ, ਮੈਂ ਨਿਆਣੀ ਨਹੀਂ ਹੈਗੀ, ਸਾਰਾ ਗੱਲਾਂ ਦਾ ਪਤਾ ਗਾ। ਮੇਰਾ ਵੀਰਾ ਵੀ ਨਿਆਣੇ ਤੋਂ ਤਰਸੀ ਜਾਂਦਾ ਗਾ, ਕਦੇ ਉੱਧਰ ਜਾਂਦਾ, ਕਦੇ ਉੱਧਰ ਜਾਂਦਾ ਗਾ। ਮੈਂ ਨਹੀਂ ਆਪਦਾ ਭਰਾ ਐਂ ਦੇਖ ਦੇਖ ਸਕਦੀ। ਆ ਜਾ ਹੁਣ।
ਸਾਰਾ ਦਿਨ ਸੋਹਣੀਆਂ ਤਪੀ ਤਪਾਈ ਰਹਿੰਦੀ ਆ, ਪਤਾ ਨਹੀਂ ਤੈਨੂੰ ਹੋਇਆ ਕੀ ਹੈਗਾ।
ਬੇਬੇ, ਤੈਨੂੰ ਸਾਰਾ ਪਤਾ, ਮੇਰਾ ਭਰਾ ਕਦੇ ਉੱਧਰ ਜਾਂਦਾ, ਕਦੇ ਉੱਧਰ ਜਾਂਦਾ, ਉਹਨੂੰ ਵੀ ਬੱਚੇ ਦੀ ਲੋੜ ਹੈਗੀ ਆ। ਜੇ ਤੈਨੂੰ ਨਹੀਂ ਨਾ ਫਿਕਰ, ਮੈਨੂੰ ਮੇਰੇ ਭਰਾ ਦੀ ਹੈਗੀ ਆ।
ਹਾਂ, ਤੈਨੂੰ ਤਾਂ ਜ਼ਿਆਦਾ ਫਿਕਰ ਆ, ਮੈਨੂੰ ਕਾਹਨੂੰ ਫਿਕਰ ਆ? ਨਹੀਂ, ਰੱਬ ਦੀਆਂ ਦਾਤਾਂ ਨੇ ਪੁੱਤ, ਕਦੋਂ ਵੀ ਦੇ ਸਕਦਾ, ਕਦੋਂ ਵੀ ਖੋ ਸਕਦਾਗਾ।
ਮੈਨੂੰ ਪਤਾ ਬੇਬੇ, ਉਹ ਜਾਣ ਕੇ ਕਰਦੀ ਆ ਆ ਜਿਹੜੀ ਦਵਾਈ ਖਵਾਈ ਆ ਨਾ, ਉਹ ਖਾਂਦੀ ਨਹੀਂ ਹੈਗੀ, ਸਿੱਟ ਦਿੰਦੀ ਹੈਗੀ।
ਨੀ ਪੁੱਤ, ਮਾੜਾ ਜਿਹਾ ਤਾਂ ਰੱਬ ਤੋਂ ਡਰ ਜਾ ਹੈ, ਤੂੰ ਵੀ ਕਿਸੇ ਦੀ ਨੂੰਹ ਬਣਨਾ ਜਾ ਕੇ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਬੇਬੇ, ਮੈਂ ਨਹੀਂ ਚਾਹੁੰਦੀ ਮੇਰੇ ਭਰਾ ਦਾ ਬੂਹਾ ਬੰਦ ਹੋਵੇ। ਤੂੰ ਇੱਕ ਗੱਲ ਸੋਚ ਬੇਬੇ, ਅਸੀਂ ਭੈਣ ਭਰਾਂਗੇ, ਦੇਖ ਅੱਜ ਸਾਡਾ ਬੂਹਾ ਖੁੱਲ੍ਹਾ ਗਾ। ਤੂੰ ਸੋਚ ਬੇਬੇ, ਕੱਲ੍ਹ ਨੂੰ ਤਾਂ ਮੈਂ ਵਿਆਹ ਕੇ ਚਲੀ ਜਾਣਾਗਾ, ਪਿੱਛੋਂ ਕੋਈ ਨਾ ਕੋਈ ਤਾਂ ਹੋਣਾ ਚਾਹੀਦਾ ਨਾ।
ਪੁੱਤ, ਮੈਂ ਸਮਝਦੀ ਆ ਤੇਰੀ ਗੱਲ ਵੀ ਤੈਨੂੰ ਸਹੀ ਕਹਿਣੀ ਆ, ਪਰ ਬਗਾਨੀ ਧੂਈ ਨਾਲ ਨਾ ਇੰਨਾ ਧੱਕਾ ਵੀ ਨਹੀਂ ਕਰੀਦਾ ਹੁੰਦਾ।
ਧੱਕਾ ਤੁੱਕਾ ਨਹੀਂ ਬੇਬੇ, ਮੈਨੂੰ ਪਤਾ ਜਿਹੜੀ ਆਪਾਂ ਦਵਾਈ ਦਵਾਉਂਦੇ ਆ ਨਾ, ਇਹ ਖਾਂਦੀ ਨਹੀਂ ਹੈਗੀ, ਜਾਣ ਕੇ ਕਰਦੀ ਆ ਫਿਰ ਮੈਂ ਬੱਚਾ ਨਾ ਹੀ ਲਵਾਂ।
ਨੀ ਪੁੱਤ, ਕਿਉਂ ਤੇਰੇ ਪਾਸਰ ਦੀਆਂ ਨੇ ਇਹੋ ਜਿਹੀਆਂ? ਮੈਂ ਤਾਂ ਕਦੇ ਦੇਖੀ ਨਹੀਂ ਵੀ ਉਹ ਦਵਾਈ ਸਿੱਟੀ ਜਾਂਦੀ ਹੈ। ਮੇਰੇ ਸਾਹਮਣੇ ਕਿੰਨੇ ਵਾਰੀ ਦਵਾਈ ਲੈਤੀ ਆ ਉਹਨੇ। ਮੇਰੀ ਗੱਲ ਸੁਣ, ਉਹਨੂੰ ਨਹੀਂ ਚਾਹੀਦਾ ਵੀ ਮੈਂ ਵੀ ਮਾਂ ਬਣੂ, ਮੇਰੀ ਵੀ ਅੱਗੇ ਦੇੜੀ ਵਧੂਗੀ? ਇਹੋ ਜਿਹਾ ਨਹੀਂ ਸੋਚੀਦਾ ਹੁੰਦਾ ਪੁੱਤ। ਤੂੰ ਤਾਂ ਐਵੇਂ ਹੀ ਵਿਚਾਰੀ ਤੇ ਸਾਰਾ ਦਿਨ ਉਹ ਕਰੀ ਜਾਂਦੀ ਹੈਗੀ।
ਬੇਬੇ, ਤੂੰ ਅੱਜ ਮੇਰੇ ਤੇ ਯਕੀਨ ਨਹੀਂ ਨਾ ਕਰਦੀ, ਤੈਨੂੰ ਅੱਖਾਂ ਸਾਹਮਣੇ ਦਿਖਾਉਂਗੀ, ਫਿਰ ਤੈਨੂੰ ਮੇਰੇ ਤੇ ਯਕੀਨ ਹੋ ਜਾਊਗਾ ਵੀ ਹਾਂ, ਸੋਨੀਆ ਸਹੀ ਕਹਿੰਦੀ ਸੀਗੀ।
ਚੱਲ ਕੋਈ ਨਾ ਪੁੱਤ, ਦੇਖ ਲੂੰ ਅੱਗੇ ਕੀ ਹੋਊਗਾ, ਪਰ ਤੂੰ ਨਾ ਸਾਡੇ ਨਾ ਨੂੰਹ ਸੱਸ ਕਿਤੇ ਫਰਕ ਨਾ ਪਵਾ ਲਈ।
ਫਰਕ ਫੁਰਕ ਦਾ ਤਾਂ ਪਤਾ ਨਹੀਂ ਬੇਬੇ, ਬਸ ਉਹਨੂੰ ਕਹਿ ਦੇ ਆ ਜਿਹੜੇ ਲੱਛਣ ਜੇ ਕਰਦੀ ਫਿਰਦੀ ਆ ਨਾ, ਮੈਨੂੰ ਨਹੀਂ ਪਸੰਦ ਹੈਗੇ। ਨਾਲੇ ਮੇਰੀ ਗੱਲ ਸੁਣ ਲਾ ਬੇਬੇ, ਮੈਂ ਆਪਦੇ ਭਰਾ ਦਾ ਨਾ ਦੂਜਾ ਵਿਆਹ ਕਰ ਦੂੰਗੀ। ਤੂੰ ਭਾਵੇਂ ਇਸ ਗੱਲ 'ਚ ਰਾਜੀ ਆ ਭਾਵੇਂ ਨਾ, ਪਰ ਮੈਂ ਇਸ ਗੱਲ 'ਚ ਰਾਜੀ ਹੈਗੀ ਆ। ਮੈਨੂੰ ਮਹੀਨੇ ਮਹੀਨੇ 'ਚ ਰਿਜ਼ਲਟ ਆਉਣਾ ਚਾਹੀਦਾ ਗਾ।
ਪਤਾ ਨਹੀਂ ਕੌਣ ਇਹਦੇ ਕੰਨ ਭਰਦਾ, ਕੌਣ ਇਹਨੂੰ ਇਹੋ ਜਿਹੀਆਂ ਸਿਖਾਉਂਦਾ ਹੈਗਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਇਹਦੀ ਵੀ ਇੰਨੀ ਅੱਤ ਇਹਨੇ ਚੱਕੀ ਕਿਉਂ ਆਗੀ, ਗੱਲ ਵਿੱਚੋਂ ਕੀ ਹੈਗੀ। ਇਹ ਵੱਧ ਤਾਂ ਆਪਦੀ ਤਾਈ ਦੇ ਘਰੇ ਜਾਂਦੀ ਆ, ਮੈਨੂੰ ਤਾਂ ਲੱਗਦਾ ਉਹੀ ਉਂਗਲਾਂ ਲਾਉਂਦੀ ਹੋਊ ਇਹਨੂੰ। ਸਾਡਾ ਹੱਸਦਾ ਵਸਦਾ ਘਰ ਨਾ ਜਰਿਆ ਨਹੀਂ ਜਾਂਦਾ ਉਹ ਤੋਂ।
ਜਾ ਕੇ ਆਉਂਦੇ ਆ। ਸਤਿ ਸ੍ਰੀ ਅਕਾਲ ਭਈਆ ਜੀ।
ਸਤਿ ਸ੍ਰੀ ਅਕਾਲ, ਹੋ ਠੀਕ ਹੋ ਜੀ?
ਹੋਰ ਘਰ ਪਰਿਵਾਰ ਠੀਕ ਹੈ ਜੀ ਆਪਣਾ?
ਹਾਂਜੀ ਹਾਂ, ਵਧੀਆ ਠੀਕ ਆ ਜੀ।
ਹੋਰ ਪਰਿਵਾਰ ਬੱਚੇ ਠੀਕ ਨੇ?
ਬੱਚੇ ਠੀਕ ਆ ਜੀ, ਬਸ ਵਧੀਆ ਜਿਹੜਾ ਟਾਈਮ ਲੰਘੀ ਜਾਂਦਾ ਗਾ।
ਮੈਂ ਤਾਂ ਭਾਈ ਕੋਲੇ ਜਾ ਕੇ ਆਉਂਦਾ, ਘਰੇ ਜਾ ਕੇ ਆਉਂਦਾ ਸੀ ਆਪਣੇ।
ਅੱਛਾ, ਘਰੇ ਆਉਂਦੇ ਸੀ, ਹਾਂਜੀ ਦੱਸੋ।
ਠੇਕੇ ਬਾਰੇ ਕਹਿੰਦਾ ਸੀ ਮੈਂ।
ਠੇਕੇ ਬਾਰੇ ਹੁਣ ਤੁਹਾਨੂੰ ਪਤਾ ਹੀ ਆ ਹਨਾ, ਤੇ ਤਾਈਓ ਅਸੀਂ ਇੱਕ ਸਾਲ ਬਦਲਤੀ ਸੀ, ਤੁਸੀਂ ਠੇਕਾ ਘੱਟ ਦਿੰਦੇ ਹੋਗੇ।
ਮੈਂ ਕਿਹਾ ਚੱਲ ਜਿਹਾ ਜਿਹਾ ਰੇਟ ਰੇਟ ਹੋਊਗਾ ਪਿੰਡ ਦਾ, ਆਪਾਂ ਉਹ ਹੈ ਦੇ ਦਾਂਗੇ ਤੁਹਾਨੂੰ ਠੇਕਾ।
ਦੇਖੋ ਜੀ, ਪਿਛਲੇ ਸਾਲ ਸਾਡੀ ਨਾ ਫਸਲ 85000 ਨੂੰ ਕਿੱਲਾ ਚੜਿਆ ਸੀਗਾ, ਐਤਕੀ ਤਾਂ ਅਸੀਂ 90000 ਤੋਂ ਘੱਟ ਦੇਣਾ ਨਹੀਂ। ਜੇ ਤੁਸੀਂ ਰੱਖਣਾ ਹੋਇਆ ਦੱਸ ਦਿਓ, ਨਹੀਂ ਤੁਹਾਡੀ ਮਰਜ਼ੀ ਹੈ।
ਚਲ ਉਹ ਤਾਂ ਤੇਰੀ ਗੱਲ ਮੰਨਦੇ ਆ, ਜਿਹਾ ਜਿਹਾ ਸਾਰਿਆਂ ਨੂੰ ਰੇਟ ਮਿਲੂ ਉਹ ਜਿਹਾ ਦੇਵਾਂਗੇ। ਮੈਂ ਕਿਹੜਾ ਮੇਰੇ ਲਈ ਇਹਦੇ ਬਾਅਦ ਵੀ ਵਧਾ ਵਧਾ ਦਿੱਤੇ ਲੈ ਰੇਟ।
90 95 ਹੋਇਆ ਪਿਆ ਹੁਣ, ਚੱਲ ਅਸੀਂ ਕਹਤਾ ਵੀ 90 ਦੇ ਦੀ ਤੂੰ।
ਚੱਲ ਕੋਈ ਨਹੀਂ, ਮੈਂ ਜੋ ਮੁੰਡੇ ਨਾਲ ਗੱਲ ਕਰ ਲੂੰ ਤੇਰੇ ਨਾਲ ਕੀ ਕਹਿੰਦਾ ਹੈਂ।
ਹਾਂ ਮੁੰਡੇ ਨਾਲ ਕਰ ਲਿਓ ਜੀ ਗੱਲ। ਠੀਕ ਆ।
ਚਲੋ। ਚਲੋ ਚੰਗਾ ਜੀ ਫਿਰ।
ਠੀਕ ਆ ਜੀ। ਹਾਂਜੀ ਹਾਂਜੀ, ਠੀਕ ਆ ਜੀ।
ਮੈਂ ਨੱਬੇ ਹਜ਼ਾਰ ਮੰਗਦੀ ਆ ਠੇਕੇ ਦਾ ਹੈਂ ਜਮੇ ਨੀ ਸੰਗ ਆਉਂਦੀ ਲੋਕਾਂ ਨੂੰ ਵੀ ਭੈਣ ਦਾ ਰੇਟ ਤਾਂ ਦੇਖ, ਜੀਰੀ ਰੇਟ ਕੀ ਰੇਟ ਚੱਲ ਰਹੀ ਹੈ ਜੀਰੀ ਦਾ, ਜੀਰੀ ਤਾਂ ਊਂ ਹੀ ਘੱਟ ਨਿਕਲਦੀ ਹੈ ਕਿਤੇ ਹੈਂ। ਪਹਿਲਾਂ ਪਝੱਤਰ ਹਜ਼ਾਰ ਨੂੰ ਤੀ। ਚਲੋ ਬਾਕੀ ਇਹਦੇ ਮੁੰਡੇ ਨੂੰ ਪੁੱਛਾਂਗੇ ਗੱਲ, ਬੰਦੇ ਨਾਲ ਬੰਦੇ ਨਾਲ ਗੱਲ ਹੁੰਦੀ ਹੈ, ਜਨਾਨੀ ਤੇ ਜਨਾਨੀ ਨਾਲ ਗੱਲ। ਬੰਦੇ ਨੂੰ ਪੁੱਛੂਗਾ ਭਾਈ ਨੂੰ ਜਾ ਕੇ, ਉਹ ਉਹਦੇ ਨਾਲ ਗੱਲ ਕਰਾਂਗੇ ਜਾ ਕੇ। ਇਹ ਕਰੂ ਵੀ ਕੀ, ਇਹ ਤਾਂ ਕੋਈ ਜਵਾਕ ਨਹੀਂ, ਜੱਲਾ ਨਹੀਂ, ਅੱਗੇ ਪੋਤਾ ਨਹੀਂ, ਛੋਤਾ ਨਹੀਂ ਹੈਗਾ ਇਹ ਵੀ ਬਸ। ਤਾਂ ਇਹ ਤਾਂ ਇਹ ਇਹਨਾਂ ਦੇ ਲਾਦ ਨਹੀਂ ਹੁੰਦੀ, ਐਡੇ ਐਡੇ ਰੁਪਈਏ ਮੰਗਦੇ ਨੇ ਇਹ ਮੋਟੇ ਮੋਟੇ ਹੈਂ। ਚਲੋ ਆਪਾਂ ਨੇ ਕੀ ਲੈਣਾ ਹੈ, ਅੱਗੇ ਜਾ ਕੇ ਮੁੰਡੇ ਨੂੰ ਪੁੱਛ ਲਾਂਗੇ, ਜੇ ਪਝੱਤਰ ਹਜ਼ਾਰ ਨੂੰ ਦੇ ਤੀ ਆਪਾਂ ਠੇਕੇ ਤੋਂ ਲੈ ਲਾਂਗੇ, ਨਹੀਂ ਆਪਾਂ ਲੈ ਲਾਂਗੇ।
ਲੈ ਦੱਸ ਭਾਲਦਾ ਜ਼ਮੀਨ। ਹੰ, ਤੈਨੂੰ ਦਊਂ ਜ਼ਮੀਨ, ਮਸਾਂ ਤਾਂ ਤੇਥੋਂ ਛਡਾਈ ਆ ਹੈਂ ਤੂੰ ਤਾਂ ਫਿਰਦਾ ਸੀ ਕਬਜ਼ਾ ਕਰਨ ਨੂੰ, ਮੈਂ ਵੀ ਤੇਰੀ ਮਾਂ ਗੀ। ਹਣੇ ਕੀ ਕਰਦਾ ਪੁੱਤ?
ਕੁਛ ਨਹੀਂ ਮਾਤਾ, ਚੈਨ ਜਾਂ ਖੜਕਾ ਕਰੀ ਜਾਂਦੀ ਹੈ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਕਿਵੇਂ ਸੀ?
ਇਹਨੂੰ ਹੁਣ ਤਾਂ ਸੈੱਟ ਕਰਾ ਕੇ ਲਿਆਇਆ ਸੀਗਾ।
ਉਹ ਬਸ ਤੇਲ ਤੂਲ ਨਹੀਂ ਲਾਉਂਦੇ, ਚੇਲੇ ਨੂੰ ਫੜਾਉਂਦੇ ਤਾਂ ਹੀ ਜੀ ਨਹੀਂ ਕਰਦਾ ਕੰਮ ਕਰਾਉਣ ਨੂੰ ਇਹਨਾਂ ਤੋਂ। ਨਾਲੇ ਹਾਂ।
ਉਹ ਮੱਡੂ ਨਹੀਂ ਹੈਗਾ? ਉਹ ਮਿਲਿਆ ਸੀ ਮੈਨੂੰ ਬੀਹੀ ਚ।
ਕਿਵੇਂ?
ਕਹਿੰਦਾ ਵਾਹਣ ਮੈਨੂੰ ਦੇ ਦਿਓ ਇਤੀ ਠੇਕੇ ਤੇ।
ਠੇਕੇ ਤੇ ਮਾਤਾ ਵਿਹਲੇ ਆ, ਕਰ ਲਾਂਗੇ ਆਪਾਂ, ਕਾਹਦੇ ਵਾਸਤੇ?
ਨਾ ਮੈਂ ਤਾਂ ਫਿਰ ਉਹਨੂੰ ਕੋਕੇ ਜੜ ਤੇ।
ਹਾਂ।
ਮੈਂ ਭਾਈ 90000 ਰੁਪਏ ਲਵਾਂਗੇ ਇਸ ਦਾ, ਜੇ ਰੱਖਣਾ ਤੇਰੀ ਮਰਜ਼ੀ ਹੈ, ਦੇਖ ਲਈ ਮੈਂ।
90 ਚ ਤਾਂ ਜੇ ਮੰਨਦਾ ਫਿਰ ਦੇ ਦਾਂਗੇ, ਫਿਰ ਆਪਾਂ ਕਾਹਨੂੰ ਜ਼ਰੂਰੀ ਆ।
ਹਾਂ ਆਊਗਾ ਤੇਰੇ ਕੋਲੇ, ਕਹਿੰਦਾ ਸੀ ਮੈਂ ਮੁੰਡੇ ਨਾਲ ਗੱਲ ਕਰੂੰਗਾ।
ਚਲ ਮੈਂ ਕਹਿ ਦੂੰਗਾ, ਕਹੂੰ ਵੀ ਜਿੰਨੇ ਮੇਰੀ ਮਾਂ ਨੇ ਕਹੇ ਨੇ ਭਾਈ ਉਹਨੇ ਦੇ ਦੀ, ਹੋਰ ਕੀ ਹੈ।
90 ਤੋਂ ਘੱਟ ਨਹੀਂ ਦੇਣਾ ਹੈਗਾ।
ਕੋਈ ਨਹੀਂ, ਕੋਈ ਨਹੀਂ ਕੋਈ ਨੀ, ਕੋਈ ਨਹੀਂ।
ਠੀਕ ਆ। ਹਾਂ ਹੁਣ ਤੈਨੂੰ ਪਤਾ ਹੀ ਹੈਗਾ ਜਿਹੜਾ ਰੇਟ ਚੱਲਦਾ ਹੈਗਾ 85 ਤਾਂ ਆਪਾਂ ਪਿਛਲੇ ਸਾਲ ਦਿੱਤੀ ਹੈਗੀ।
ਚੱਲ ਹੁਣ ਮੋਟਰ ਦਾ ਔਖਾ ਹੋਇਆ, ਮਾਤਾ, ਚੱਲ ਉਹਨਾਂ ਨਾਲ ਵੀ ਗੱਲ ਕਰਦੇ ਆਂ।
ਬੇ ਪੁੱਤ ਮੋਟਰ ਤੇ ਕਿੰਨੇ ਕ ਲੱਗਣਗੇ? 10 ਵੀਹ ਹਜ਼ਾਰ ਰੁਪਏ ਲੱਗ ਜੂਗਾ ਹੈ। ਉਹ ਜਿਹਾ ਹੁਣ 5-6 ਕਿੱਲਿਆਂ ਦੀ ਆਮਦਨ ਵੀ ਵੱਧ ਆਊਗੀ, 10 5000 ਤਾਂ ਆਊਗਾ ਹੀ ਪਰ ਨਾਲੋਂ।
ਚੱਲ ਕਰਾ ਕੇ ਦਿੰਨੇ ਸਰ
25000 ਰੁਪਏ ਆਊਗਾ ਵੱਧ ਪਰ ਨਾਲੋਂ।
ਚਲੋ ਜਿੰਨੇ ਕ ਦਊਗਾ ਉਹ ਦੇ ਪੁੱਛਦਾ ਮੈਂ
ਚਲ ਆਹੋ।
ਇਹਨਾਂ ਤੋਂ ਨਾ ਕੰਮ ਕਰਾਓ ਫਿਰ ਸਾਡੇ ਤੋਂ ਕੰਮ ਨਹੀਂ ਕਰਾਉਂਦਾ ਜੇ ਸਾਲਿਆਂ ਕੋਲੇ ਲੈ ਜਾਂਦੇ ਤਾਂ ਚੱਕ ਕੇ ਚੇਲੇ ਚਪਟਿਆਂ ਨੂੰ ਬਿਠਾ ਦਿੰਦੇ ਨੇ ਚੈਨ ਦਾ ਹੀ ਕੰਮ ਮੇਨ ਹੁੰਦਾ ਹੈ। ਇਹੀ ਉਹਨਾਂ ਨੂੰ ਲਾ ਦਿੰਦੇ ਨੇ ਆਪਦੇ ਪਤੰਦਰਾਂ ਨੂੰ।
ਭਾਬੀ ਕੀ ਕਰ ਰਹੀ ਇੱਥੇ ਬੈਠੀ?
ਹਾਂ ਬਸ ਕੰਮ ਕਰਕੇ ਹਟੀ ਸੀ, ਆਰਾਮ ਕਰਦੀ ਸੀ ਥੋੜ੍ਹਾ ਜਿਹਾ ਮੈਂ।
ਕੰਮ ਕਰਕੇ ਆਈ ਆ? ਰਸੋਈ 'ਚ ਤਾਂ ਸਾਰੇ ਭਾਂਡੇ ਪਏ ਨੇ।
ਸੋਨੀਆ, ਦੋ ਕੁ ਭਾਂਡੇ ਨੇ, ਕੋਈ ਨਾ ਮੈਂ ਧੋ ਦਾਂਗੀ। ਨਾ ਮੈਂ ਨਾ ਥੋੜ੍ਹੀ ਜਿਹੀ ਥੱਕੀ ਹੋਈ ਹਾਂ, ਤਬੀਅਤ ਨਹੀਂ ਸਹੀ ਅੱਜ ਮੇਰੀ, ਮੈਂ ਆਰਾਮ ਕਰਦੀ ਸੀ ਬੈਠੀ।
ਦੋ ਭਾਂਡਿਆਂ ਦੀ ਨੀ ਭਾਬੀ ਗੱਲ ਗੱਲ ਝੂਠ ਬੋਲਣ ਦੀ ਆ। ਮੈਨੂੰ ਸਾਰਾ ਪਤਾ, ਜਿਹੜੀਆਂ ਗੋਲੀਆਂ ਤੂੰ ਬਾਹਰ ਸਿੱਟਦੀ ਆ ਨਾ, ਸਭ ਕੁਝ ਮੈਂ ਦੇਖ ਲਿਆ। ਨਾਲੇ ਮੇਰੀ ਗੱਲ ਸੁਣ, ਸਾਨੂੰ ਜਵਾਕ ਚਾਹੀਦਾ, ਮੇਰਾ ਭਰਾ ਖੁਸ਼ ਚਾਹੀਦਾ, ਖੁਸ਼। ਜੇ ਮੇਰੇ ਭਰਾ ਨੂੰ ਬਚਾ ਜਵਾਕ ਨਾ ਦੇ ਸਕੀ ਨਾ, ਹਿਸਾਬ ਲਾ ਲਈ ਅਸੀਂ ਦੂਜਾ ਵਿਆਹ ਕਰਨ ਲਈ ਤਿਆਰ ਨੇ। ਬੇਬੇ ਥੋੜਾ ਤੇਰੇ ਵਿੱਚ ਬੋਲਦੀ ਆ, ਸਾਰਾ ਪਤਾ ਮੈਨੂੰ ਕਿੱਥੇ ਕਿੱਥੇ ਸੁੱਟਦੀਆਂ ਗੋਲੀਆਂ। ਆਈ ਸਮਝ? ਤੈਨੂੰ ਕੀ ਲੱਗਿਆ ਕਿਸੇ ਨੂੰ ਪਤਾ ਨਹੀਂ ਲੱਗਦਾ? ਹਾਂ ਬੇਬੇ ਤਾਂ ਮੇਰੀ ਭੋਲੀ ਆ, ਤੂੰ ਉਹਨੂੰ ਭੋਲਿਆਂ 'ਚ ਰੱਖਿਆ, ਪਰ ਮੈਂ ਸੋਨੀਆ ਭੋਲੀ ਕਦੇ ਵੀ ਨਹੀਂ। ਧਿਆਨ ਨਾਲ ਸੁਣ ਲਾ, ਦੂਜਾ ਵਿਆਹ ਤਾਂ ਮੈਂ ਆਪਦੇ ਭਰਾ ਦਾ ਕਰਕੇ ਹਟੂੰਗੀ। ਜੇ ਤੂੰ ਮੇਰੇ ਭਰਾ ਨੂੰ ਕੁੜੀ ਨਹੀਂ ਮੁੰਡਾ ਜੇ ਨਾ ਦਿੱਤਾ। ਆਈ ਸਮਝ? ਧਿਆਨ ਰੱਖੀ ਮੇਰਾ।
ਸੋਨੀਆ, ਮੈਂ ਕਿੱਥੇ ਚਾਹੁੰਦੀ ਹਾਂ ਮੇਰੀ ਔਲਾਦ ਨਾ ਹੋਵੇ? ਕੌਣ ਔਰਤ ਚਾਹੁੰਦੀ ਵੀ ਉਹਦੀ ਔਲਾਦ ਨਾ ਹੋਵੇ? ਮੈਂ ਸਭ ਕੁਝ ਕਰਨ ਨੂੰ ਤਿਆਰ ਹਾਂ, ਦਵਾਈਆਂ ਵੀ ਖਾਣੀ, ਪਤਾ ਨਹੀਂ ਪਰਮਾਤਮਾ ਨੂੰ ਕੀ ਮਨਜ਼ੂਰ ਆ। ਪਤਾ ਨਹੀਂ ਕਿਉਂ ਇਹ ਮੇਰੇ ਗਲ ਪਈ ਰਹਿੰਦੀ ਹੈ, ਕੀ ਚਾਹੁੰਦੀ ਹੈ ਮੇਰੇ ਤੋਂ।
ਨਿਸ਼ੂ, ਕੀ ਹੋਇਆ ਐਵੇਂ ਚ ਬਹਿ ਗਏ?
ਬਸ ਕੁਛ ਨਹੀਂ।
ਕੁਛ ਤਾਂ ਹੋਇਆ ਹੋਊਗਾ।
ਸੋਨੀਆ ਨਾ ਬਾਰ-ਬਾਰ ਮੈਨੂੰ ਮਿਹਣੇ ਦਿੰਦੀ ਰਹਿੰਦੀ ਹੈ ਮੈਂ ਮਾਂ ਨਹੀਂ ਬਣਦੀ ਪਈ, ਕਿ ਮੈਂ ਨਹੀਂ ਚਾਹੁੰਦੀ ਵੀ ਮਾਂ ਬਣਾ। ਕੋਈ ਦੁਨੀਆ ਦੀ ਔਰਤ ਚਾਹੂਗੀ ਵੀ ਉਹ ਮਾਂ ਨਾ ਬਣੇ? ਉਹ ਹਰ ਵਕਤ ਮੈਨੂੰ ਮਿਹਣੇ ਦਿੰਦੀ ਰਹਿੰਦੀ ਆ ਵੀ ਮੈਂ ਮਾਂ ਨਹੀਂ ਬਣਦੀ। ਮੈਂ ਦਵਾਈਆਂ ਨਹੀਂ ਖਾਂਦੀ, ਮੈਂ ਸਭ ਕੁਝ ਤਾਂ ਕਰ ਰਹੀ ਹਾਂ ਮਾਂ ਬਣਨ ਲਈ। ਹੋਰ ਮੈਂ ਕੀ ਕਰਾਂ ਤੁਹਾਡੇ ਲਈ?
ਇਹ ਕੁੜੀ ਨੂੰ ਵੀ ਯਾਰ ਮੈਂ ਕੀ ਸਮਝਾਵਾਂ, ਤੂੰ ਉਹਦੀਆਂ ਬਾਹਲੀਆਂ ਗੱਲਾਂ ਦੀ ਗੌਰ ਨਾ ਕਰਿਆ ਕਰ। ਜਦੋਂ ਮੈਂ ਹੈਗਾ ਤੇਰੇ ਨਾਲ, ਕੁਛ ਨਹੀਂ ਹੁੰਦਾ। ਪਰਮਾਤਮਾ ਜਿਵੇਂ ਕਰੂਗਾ ਉਵੇਂ ਮਨਜ਼ੂਰ ਹੈ। ਜਿਨ੍ਹਾਂ ਦੇ ਹੈ ਹੀ ਨਹੀਂ ਔਲਾਦ, ਉਹ ਵੀ ਤਾਂ ਵਸ ਰਹੇ ਨੇ, ਔਰ ਕਈ ਤਾਂ ਤਿੰਨ ਤਿੰਨ ਚਾਰ ਚਾਰ ਬੱਚਿਆਂ ਦੇ ਪਿਓ ਹੋਣ ਦੇ ਬਾਵਜੂਦ ਬਿਰਧ ਆਸ਼ਰਮਾਂ 'ਚ ਰੁਲ ਰਹੇ ਨੇ। ਕਿਉਂ ਘਬਰਾਉਣੀ ਹੈ? ਇਹਨੂੰ ਵਿਆਹ ਕੇ ਤੋਰ ਦਾਂਗੇ ਆਪਾਂ। ਇਹ ਤਾਂ ਪਾਗਲ ਆ ਕੁੜੀ।
ਚਲ ਤੁਸੀਂ ਐਂ ਕਰੋ, ਸਾਰੇ ਮੈਨੂੰ ਤਾਨੇ ਦਿੰਦੇ ਆ ਕਿ ਮੈਂ ਮਾਂ ਨਹੀਂ ਬਣਦੀ, ਤੁਸੀਂ ਵਿਆਹ ਕਰਾ ਲਓ।
ਉਹ ਤੂੰ ਪਾਗਲ ਹੋਈ ਆ? ਮੈਂ ਨਹੀਂ ਇਹ 'ਚ ਘਰ 'ਚ ਕਿਸੇ ਨੂੰ ਲਿਆ ਸਕਦਾ। ਮੈਂ ਨਿਸ਼ੂ ਤੇਰੇ ਤੋਂ ਬਿਨਾਂ ਨਾ ਇਹ ਘਰ ਦੇ ਅੰਦਰ ਕੀ, ਮੈਂ ਦਿਲ 'ਚ ਨਹੀਂ ਚੜਨ ਦਾ ਕਿਸੇ ਨੂੰ। ਪਰਮਾਤਮਾ ਨੂੰ ਜੋ ਮਨਜ਼ੂਰ ਹੋਊਗਾ ਹੋ ਜਾਊਗਾ।
ਪਤਾ ਨਹੀਂ ਮੈਂ ਕਦ ਮਾਂ ਬਣੂੰਗੀ।
ਦੇਖ, ਮਨ ਹੌਲਾ ਨਹੀਂ ਕਰਦੇ ਹੁੰਦੇ, ਮੈਂ ਤੇਰੇ ਨਾਲ ਆ ਨਾ, ਜਮੀ ਟੈਨਸ਼ਨ ਨਾ ਲੈ।
ਨਹੀਂ, ਕੁਝ ਨਹੀਂ ਹੁੰਦਾ, ਮੈਂ ਤਿਆਰ ਹਾਂ।
ਤੂੰ ਯਾਰ ਕਿਉਂ?
ਮੈਂ ਤੁਹਾਨੂੰ ਕੁਝ ਨਹੀਂ ਕਹਿੰਦੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ।
ਪਾ ਨਿਸ਼ੂ, ਪਾਗਲ ਵਾਲਾ ਕੰਮ ਨਹੀਂ ਕਰਿਆ ਕਰਦੀ। ਮੈਂ ਦੇਖਦਾ ਮਾਮੇ ਹੋਰਾਂ ਨਾਲ ਕਰਦਾ ਗੱਲ, ਇਹਨੂੰ ਵਿਆਹ ਕੀ ਤੋਰ ਦਿਆਂ, ਜਿਹਦਾ ਦਿਮਾਗ ਖਾ ਰੱਖਿਆ ਕੁੜੀ ਨੇ। ਤੜਕੀ ਲੱਗ ਜਾਂਦੀ ਹੈ, ਕਰਾ ਦੋ ਇਹਦੀਆਂ ਪੜ੍ਹਾਈਆਂ। ਇਹਨਾਂ ਕੰਮਾਂ ਵਾਸਤੇ ਹੀ ਪੜ੍ਹਾਉਂਦੇ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਸਿੱਖ ਕੇ ਆਉਂਦੀ ਹੈ। ਮੈਂ ਤੇਰੇ ਨਾਲ ਆ, ਟੈਨਸ਼ਨ ਨਾ ਲੈ। ਕੋਈ ਗੱਲ ਨਹੀਂ, ਮੈਂ ਸਮਝਾਉਣਾ ਇਹਨੂੰ। ਚੱਲ ਕੋਈ ਨਹੀਂ, ਮੈਂ ਪਾਣੀ ਲਿਆ ਕੇ ਦਿੰਦਾ ਤੈਨੂੰ।
ਇਹਨੂੰ ਕੀ ਹੋ ਰਿਹਾ ਗਾ? ਕਿਵੇਂ ਬੈਠੀ ਆ? ਕੀ ਗੱਲ ਪੁੱਤ, ਆਏ ਮੂੰਹ ਕੀਤਾ ਗਾ, ਕੀ ਹੋ ਗਿਆ?
ਮੰਮੀ, ਸੋਹਣੀਆ ਮੈਨੂੰ ਹਰ ਗੱਲ ਦੇ ਤਾਨੇ ਦਿੰਦੀ ਰਹਿੰਦੀ ਹੈ ਵੀ ਮੈਂ ਮਾਂ ਨਹੀਂ ਬਣਦੀ।
ਦੱਸੋ ਮੈਂ ਕੀ ਕਰਾਂ?
ਕਿਉਂ ਪੁੱਤ ਤਾਂ ਟੈਨਸ਼ਨ ਲੈਤੀ ਹੈ ਮੇਰੇ ਹੁੰਦੇ? ਉਹਦਾ ਤਾਂ ਦਿਮਾਗ ਖਰਾਬ ਹੋਇਆ ਹੋਇਆ ਕੁੜੀ ਦਾ। ਨਾ ਰਹੀ ਗੱਲ ਬੋਲਣ ਦੀ ਉਹਦੀ, ਉਹਨੂੰ ਨਾ ਤੇਰੀ ਤਾਈ ਉਂਗਲਾਂ ਲਾਉਂਦੀ ਹੈ ਪੁੱਤ। ਐਵੇਂ ਨਾ ਤੂੰ ਰੋਈ ਹੈ ਮੇਰੀ ਧੀ ਕਮਲੀ, ਮੇਰੇ ਹੁੰਦੇ ਨਾ ਟੈਨਸ਼ਨ ਲੈ ਕਿਸੇ ਗੱਲ ਦੀ। ਕੋਈ ਨਾ ਪੁੱਤ, ਆਪਣਾ ਕਿਹੜਾ ਕੋਈ ਮਾੜਾ ਕੀਤਾ ਵੇਗਾ।
ਮੈਂ ਤਾਂ ਮੈਂ ਤਾਂ ਹਨੀ ਨੂੰ ਕਿਹਾ ਸੀ, ਜਿਹਨੇ ਸੋਨੀਆ ਕਹਿੰਦੀ ਤੁਸੀਂ ਉਵੇਂ ਕਰ ਲਓ, ਤੁਸੀਂ ਵਿਆਹ ਕਰਾ ਲਓ।
ਲੈ ਐਵੇਂ ਵਿਆਹ ਕਰਾ ਲੈ ਹੂੰ, ਰੱਬ ਨਾ ਕਰੇ ਕੱਲ ਨੂੰ ਸੋਨੀਆ ਨਾਲ ਆਏ ਹੋਵੇ ਤੇ ਸੋਨੀਆ ਫਿਰ ਜਰ ਲੂਗੀ ਨਾ।
ਤਾਂ ਹੀ
ਪੁੱਤ ਐਵੇਂ ਨਹੀਂ ਰੋਣਾ ਹੈਗਾ, ਚੁੱਪ ਕਰ ਮਿਰਤੀ, ਐਵੇਂ ਮਨ ਤੇ ਨਾ ਲਾਈ ਇਹ ਗੱਲ ਚੰਗਾ? ਮੇਰੇ ਹੁੰਦੇ ਕਿਸੇ ਗੱਲ ਦੀ ਪਰਵਾਹ ਨਾ ਕਰ ਤੂੰ।
ਮੰਮੀ ਉਹ ਤਾਨੇ ਦਿੰਦੀ ਰਹਿੰਦੀ ਹੈ ਮੈਨੂੰ ਵੀ ਮੈਂ ਮਾਂ ਨਹੀਂ ਬਣਦੀ, ਮਾਂ ਨਹੀਂ ਬਣਦੀ। ਮੈਂ ਅੱਕ ਚੁੱਕੀ ਹਾਂ ਇਹ ਗੱਲਾਂ ਸੁਣ ਸੁਣ ਕੇ।
ਕੋਈ ਨਾ ਪੁੱਤ। ਕੋਈ ਨਾ ਪੁੱਤ, ਹੁਣ ਆਪਾਂ ਨੂੰ ਡਾਕਟਰਨੀ ਨੇ ਤਸੱਲੀ ਤਾਂ ਦਿੱਤੀ ਆ। ਖਾ ਮੇਰੀ ਧੀ ਦੋ ਮਹੀਨੇ ਦਵਾਈ, ਕੋਈ ਨਾ, ਆਪਾਂ ਨੂੰ ਕਾਹਦੀ ਕਾਹਲੀ ਆ? ਕਦੇ ਤਾਂ ਪਰਮਾਤਮਾ ਆਪਣੀ ਸੁਣੂਗਾ ਹੀ।
ਲੈ ਨੀ ਪਾਣੀ ਪੀ ਲੈ। ਦੇਖੀ ਮਾਂ, ਸਮਝਾ ਦੇ ਤਾਂ ਤੂੰ ਕੁੜੀ ਨੂੰ।
ਵੇ ਪੁੱਤ, ਬਥੇਰਾ ਮੱਥਾ ਮਾਰਦੀ ਆ ਮੈਂ ਉਹਦੇ ਨਾਲ, ਪਤਾ ਨਹੀਂ ਉਹਦੇ ਦਿਮਾਗ ਨੂੰ ਹੋਇਆ ਕੀ ਹੈਗਾ। ਤੁਸੀਂ ਨਾ ਟੈਨਸ਼ਨ ਲਵੋ, ਕੋਈ ਨਾ, ਬੋਲੀ ਜਾਣ ਦੋ ਉਹਨੂੰ ਜਿਹੜਾ ਕੁਝ ਬੋਲਦੀ ਆ
ਐਵੇਂ ਥੋੜੋ ਕਰਦੇ ਹੁੰਦੇ ਨੇ ਫਿਰ, ਜੇ ਉਹਨੂੰ ਕਹਿ ਦੇਣਾ ਫਿਰ ਕਹਿੰਦੇ ਤੂੰ ਇਹਦੇ ਕਨੀ ਦਾ ਹੋ ਗਿਆ।
ਪੁੱਤ ਮੈਨੂੰ ਪਤਾ ਵੀ ਉਹਨੂੰ ਉਂਗਲਾਂ ਕਿਹਦੀਆਂ ਨੇ ਆ। ਤੇਰੀ ਤਾਈ ਤੋਂ ਨਾ ਜਰਿਆ ਨਹੀਂ ਜਾਂਦਾ ਆਪਣਾ ਹੱਸਦਾ ਵੱਸਦਾ ਘਰ।
ਫਿਰ ਉਹਨੂੰ ਤਾਂ ਪਤਾ ਹੋਣਾ ਚਾਹੀਦਾ ਹੈ ਵੀ ਸਾਡੇ ਘਰ ਦੀ ਗੱਲ ਆ।
ਉਹ ਨਿਆਣੀ ਆ ਪੁੱਤ।
24 ਘੰਟੇ ਦੇ ਆਲੇ ਦੁਆਲੇ ਹੋਈ ਰਹਿੰਦੀ ਆ।
ਜੇ ਐਡੀ ਸਮਝ ਹੋਵੇ ਪੁੱਤ, ਕਾਹਨੂੰ ਉਹ ਲੋਕਾਂ ਦੀਆਂ ਗੱਲਾਂ ਤੇ ਗੌਰ ਕਰੇ ਹੈ। ਵਧੀਆ ਆਪਾਂ ਨੂੰ ਕਿਹਦੀ ਕਿਸੇ ਚੀਜ਼ ਦੀ ਘਾਟ ਨਹੀਂ ਆਪਣੇ ਘਰੇ। ਇੱਕ ਚੀਜ਼ ਦੀ ਘਾਟ ਆ, ਕੋਈ ਨਾ, ਇਹ ਵੀ ਪਰਮਾਤਮਾ ਦੇ ਦੂਗਾ ਆਪਾਂ ਨੂੰ। ਹੰ, ਸਿਆਣੇ ਕਹਿੰਦੇ ਹੁੰਦੇ ਆ ਜਾਂ ਜਦੇ ਜਾਂ ਕਦੇ। ਕੋਈ ਨਾ, ਫਿਰ ਕੀ ਹੋ ਗਿਆ? ਨਾ ਕਿੰਨਾ ਕੁ ਟਾਈਮ ਹੋ ਗਿਆ?
ਇੱਕ
ਇੱਕ ਸਾਲ ਤੁਹਾਡੇ ਵਿਆਹ ਨੂੰ ਹੋਇਆ ਹਜੇ।
ਇੱਕ ਤਾਂ ਹੁੰਦਾ ਮਾਤਾ, ਜੇ ਮੈਂ ਕੁਛ ਕਹਾਂ ਤਾਂ ਤਾਂ ਉਹਦਾ ਕਹੇ ਵੀ ਭਾਈ ਮੇਰੇ ਭਾਈ ਐਂ ਕਹਿੰਦਾ ਜਾਂ ਮੈਨੂੰ ਕੋਈ ਕਿਸੇ ਗੱਲ ਦੀ ਘਾਟ ਹੈ। ਜਦੋਂ ਮੈਨੂੰ ਨੀ ਕੋਈ ਦਿੱਕਤ ਹੈਗੀ, ਉਹ ਕਿਉਂ ਨਿੱਕੀ ਨਿੱਕੀ ਗੱਲ ਤੇ ਫਿਰ ਉਹਨੂੰ ਤਾਨੇ ਮਿਹਣੇ ਦਿੰਦੀ ਆ?
ਚਲ ਕੋਈ ਨਾ ਪੁੱਤ, ਤੁਸੀਂ ਨਾ ਭੈਣ ਭਾਈ ਆਪਦੇ ਚ ਲੜਾਈ ਕਰ ਲਿਓ, ਮੈਂ ਕੋਈ ਨਾ ਸਮਝਾ ਦੂੰ ਉਹਨੂੰ।
ਸਮਝਾਈ ਉਹਨੂੰ, ਭੈੜਾ ਲੱਗਦਾ ਜਵਾਕ ਐਵੇਂ ਬੋਲਦਾ ਫਾਲਤੂ।
ਕੋਈ ਨਾ ਪੁੱਤ। ਨਹੀਂ ਪੁੱਤ, ਜਿਹੜੀ ਗੱਲ ਹੁੰਦੀ ਹੈ ਨਾ ਤੂੰ ਮੈਨੂੰ ਦੱਸਿਆ ਕਰ, ਹਣੀ ਨੂੰ ਨਾ ਦੱਸਿਆ ਕਰ। ਇੱਕ ਵਾਰੀ ਫਰਕ ਪੈ ਗਿਆ ਨਾ ਭੈਣ ਭਾਈਆਂ 'ਚ, ਮੁੜ ਕੇ ਸਾਰੀ ਉਮਰ ਠੀਕ ਨਹੀਂ ਆਉਣਾ। ਇਹ ਰਿਸ਼ਤੇ ਟੁੱਟਣ ਵਾਲੇ ਨਹੀਂ ਹੁੰਦੇ ਪੁੱਤ, ਭੈਣ ਭਾਈਆਂ ਦੇ ਤਾਂ ਸਾਰੀ ਉਮਰ ਦੇ ਰਿਸ਼ਤੇ ਹੁੰਦੇ ਨੇਗੇ।
ਕੋਈ ਨਾ ਮੰਮੀ, ਮੈਂ ਗਾਹਾਂ ਤੋਂ ਧਿਆਨ ਰੱਖੂੰਗੀ ਇਸ ਗੱਲ ਦਾ।
ਵੈਰੀ ਗੁੱਡ। ਪਰਤੇ ਬੇਬੇ ਦੇ ਕੰਨ ਮੈਨੂੰ ਨਾ ਤੇਰੇ ਤੇ ਇਹੀ ਉਮੀਦ ਸੀ।
ਨੀ ਕੁੜੀਏ
ਬੇਬੇ ਤੂੰ ਚੁੱਪ ਕਰ, ਮੈਨੂੰ ਕਰ ਲੈਣ ਦੇ ਇਹਦੇ ਨਾਲ ਗੱਲ। ਨਾ ਤੈਨੂੰ ਤਾਂ ਮੈਂ ਭਾਂਡੇ ਨੂੰ ਹੀ ਕਿਹਾ ਸੀ, ਤੈਨੂੰ ਲੁੱਤੀ ਲਾਉਣ ਤਾਂ ਨਹੀਂ ਮੈਂ ਕਿਹਾ ਸੀਗਾ। ਨਾ ਕੀ ਭਰੇ ਨੇ ਕੰਨ, ਮੈਨੂੰ ਇੱਕ ਵਾਰ ਦੱਸੀ।
ਤੈਨੂੰ ਮੈਂ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਆਂਗੀ।
ਬਸ ਮੈਂ ਬੇਬੇ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕੀਤੀ, ਤੇਰੇ ਨਾਲ ਮੈਂ ਗੱਲ ਕਰ ਲਈ ਨਾ, ਬਸ ਉਸੀ ਲੈਣ ਤੇ ਰਹਿ।
ਕੁੜੀਏ, ਗੱਲ ਸੁਣ ਲੈ ਮੇਰੀ, ਤੂੰ ਬਾਹਲਾ ਅੱਗੇ ਨਾ ਵਧ, ਮੈਥੋਂ ਖੌਂਸਲੇ ਖਾਵੇਂਗੀ।
ਬੇਬੇ, ਤੂੰ ਤਾਂ ਨਾ ਚੁੱਪ ਹੀ ਰਹਿ, ਨਾਲੇ ਤੂੰ ਗੱਲ ਸੁਣ ਲੈ, ਮੈਨੂੰ ਭਤੀਜੀ ਨਹੀਂ ਭਤੀਜਾ ਚਾਹੀਦਾ, ਨਹੀਂ ਤੇ ਮੇਰੇ ਭਰਾ ਦਾ ਵਿਆਹ ਦੂਜਾ ਤਿਆਰੀ ਆ। ਹੂੰ ਨਾਲੇ ਤੇਰੇ ਨਾਲੋਂ ਸੋਹਣੀ ਲੈ ਕੇ ਆਉਂਗੀ, ਨਾਲੇ ਉਹ ਲੈ ਕੇ ਆਉਂਗੀ ਜਿਹੜੀ ਮੈਨੂੰ ਸਮਝੇ, ਉਹ ਵੀ ਮੇਰੀ ਫਰੈਂਡ ਆ, ਬਹੁਤ ਸੋਹਣੀ।
ਗੱਲ ਸੁਣ ਲੈ ਕੁੜੀਏ ਮੇਰੀ, ਕੁੜੀ ਆ ਨਾ ਕੁੜੀ ਬਣ ਕੇ ਰਹਿ, ਮਾਂ ਨਾ ਬਣ। ਤੈਨੂੰ ਮੈਂ ਦੱਸਾਂ, ਟੁੱਟੇ ਸਿੱਤਰ ਵਾਂਗੂ ਅੱਗੇ ਵੱਧਦੀ ਜਾਂਦੀ ਆਂਗੀ।
ਬੇਬੇ, ਮੈਨੂੰ ਪਤਾ ਤੂੰ ਸਾਥ ਇਹਦਾ ਦੇਣਾ, ਵੀਰੇ ਦਾ ਨਹੀਂ, ਪਰ ਮੈਂ ਵੀਰੇ ਕਣੀ ਆ, ਮੈਂ ਵੀਰੇ ਨਾਲ ਖੜੀ ਆ। ਮੇਰੀ ਇੱਕ ਗੱਲ ਸੁਣ ਲੈ, ਮਾਂ ਕਹਿ ਰਹੀ ਹੈ ਜੋ ਮੈਨੂੰ ਫਰਕ ਨਹੀਂ ਪੈਂਦਾ। ਇੱਕ ਨਾ ਡਾਕਟਰ ਦੀ ਜਾਣਕਾਰੀ ਮਿਲੀ, ਜੇ ਤੈਨੂੰ ਉੱਥੋਂ ਫਰਕ ਨਾ ਮਿਲਿਆ ਨਾ, ਆਪਦੀ ਟਿੰਡ ਫੋੜੀ ਪੈਕ ਕਰ ਲਈ। ਆਈ ਸਮਝ? ਇੱਥੇ ਨੇੜੇ ਤੇੜੇ ਨਾ ਮੈਨੂੰ ਦਿਖਣੀ ਨਹੀਂ ਚਾਹੀਦੀ, ਹਮ, ਫਿਰ ਤਾਂ ਇੱਥੇ ਮੇਰੀ ਸਹੇਲੀ ਓ ਦਿਖੂਗੀ।
ਇਹ ਦਿਮਾਗ ਖਰਾਬ ਹੋਇਆ ਵਾ ਕੁੜੀ ਦਾ ਖੱਟਾ ਖੂਨ ਨਾ ਇਹਦੇ ਸਿਰ ਚੋਂ ਕੱਢਣਾ ਪਊਗਾ ਉਹਨਾਂ ਚਿਰ ਇਹ ਠੀਕ ਨਹੀਂ ਆਉਂਦੀ ਹੈਗੀ।
ਲੈ ਇਹਨਾਂ ਦਾ ਆਪੇ ਯੁੱਧ ਖੜਕ ਰਿਹਾ ਜ਼ਮੀਨ ਤਾਂ ਸਾਡੇ ਕੋਲ ਹੀ ਆਉਣੀ ਹੈ ਭਰਜਾਈ।